ਖਨੌਰੀ ਟਰੈਕਟਰ ਖੜਾ A to Z ਸਾਰਾ ਹੀ, ਉਹ ਸਾਰਾ ਬਾਦੀਆਂ ਦੇ ਪਿੰਡ, ਪਿੰਡ ਬਾਦੀਆਂ ਦਾ ਤੁਸੀਂ ਦੇਖ ਸਕਦੇ ਹੋਗੇ ਨਾ। ਇਹ ਸਾਰੇ ਟਰੈਕਟਰ ਇੱਥੇ ਲਿਆ ਲਿਆ ਲਈ ਜਾਂਦੀ ਹੈ ਸਰਕਾਰ, ਪੰਜਾਬ ਪੁਲਿਸ ਆ, NDRF ਵਾਲੇ, ਪੁਲਿਸ ਵਾਲੇ ਹਨਾ, ਜਿਹੜੇ ਵੀ ਉਹ ਨੇਗੇ, ਸਾਰੇ ਟਰੈਕਟਰ ਟਰਾਲੀਆਂ, ਕਿਸਾਨਾਂ ਦੀਆਂ ਟੈਂਕੀਆਂ ਨੇ, ਇਹਨਾਂ ਦਾ ਇਸਤੇਮਾਲ ਕਰਕੇ ਮੇਰੇ ਸਾਲੇ ਪਾਣੀ ਪੂਣੀ ਉਹ ਕਰੀ ਜਾਂਦੇ ਨੇ। ਟਰੈਕਟਰ ਟਰਾਲੀਆਂ ਦਾ ਬਾਈ ਬੁਰੇ ਹਾਲ ਹੈਗਾ ਇੱਥੇ। ਆਹ ਤਾਂ ਆ ਕੇ ਦੇਖ ਕੇ ਉਰੇ ਲਾ ਸਕਦੇ ਹੋ ਨਾ। ਆਹ ਦੇਖੋ ਕਿਸਾਨਾਂ ਦੇ ਜਿਹਨਾਂ ਨੇ ਜਿੰਦੇ ਜੁੰਦੇ ਲਾਏ ਹੋਏ, ਜਿਵੇਂ ਵੀ ਕੁਛ ਵਾਸਤਾ, ਆਹ ਦੇਖ ਲਓ, ਆਹੀ ਮੁਖਤਿਆਰ ਬਣੇ ਫਿਰਦੇ ਨੇ ਟਰੈਕਟਰਾਂ ਟਰਾਲੀਆਂ ਦੇ ਸਾਰੇ। ਤੇ ਆਹ ਦੇਖ ਲਓ, ਐਂ ਖੜੇ ਚੱਲੀ ਜਾਂਦੇ ਨੇ ਸਾਧਨ, ਕੋਈ ਇੱਥੇ ਉਹ ਨਹੀਂ। ਆਹ ਦੇਖ ਲਓ, ਆਹ ਖੜਾ ਚੱਲੀ ਜਾਂਦਾ ਲੈ। ਆਹ ਟਰਾਲੀਆਂ ਖੜੀਆਂ ਨੇ, ਸੋਨਾਲੀਕਾ ਵਗੈਰਾ ਸਾਰੇ, ਜਿੰਨਾ ਟਰੈਕਟਰ ਖਾਨਾ ਯਾਰ। ਆਹ ਦੇਖ ਲਓ, ਆਹ ਸਟਾਰਟ ਖੜਾ, ਇਹ ਚੱਲੀ ਜਾਂਦਾ ਹੈਗਾ। ਤੇ ਆ ਗਿਆ ਬਾਪੂ ਟਰੈਕਟਰ, ਤੇ ਆ ਗਿਆ ਟਰੈਕਟਰ ਜੀ। ਗਏ ਹੋਏ ਨੇ। ਅੱਛਾ, ਅੱਛਾ। ਲਓ ਜੀ, ਇੱਥੇ ਮੁਲਾਜ਼ਮ ਲਿਆ ਲਿਆ ਇੱਥੇ ਟਰੈਕਟਰ ਟਰਾਲੀਆਂ ਉਰੇ ਲਾਈ ਜਾਂਦੇ ਨੇ, ਇਕੱਠਾ ਕਰੀ ਜਾਂਦੇ ਨੇ ਸਭ ਕੁਛ।
ਚੌਕੀਆਂ ਨੇ ਬਗੈਰ ਪਾਈ ਤੀ।
ਆਹ ਦੇਖ ਲਓ, ਜਿਹੜੇ ਚੌਂਕੀ ਵਾਲਿਆਂ ਨੂੰ ਜਾਣ ਪਛਾਣ ਦੇ ਬੰਦੇ ਨੇ ਨਾ, ਇੱਥੋਂ ਦੇ, ਇਹਨਾਂ ਦੇ ਇਲਾਕੇ ਦੇ ਰਿਹਾਇਸ਼ੀ ਵਾਲੇ ਨੇ, ਉਹ ਲਿਆ ਲਿਆ ਟਰੈਕਟਰ ਬਈ ਉਰੇ ਛੱਡੀ ਜਾਂਦੇ ਨੇ, ਸੈਲਫਾਂ ਦੇ ਪਲਾਸ ਲਾ ਲੈਂਦੇ ਨੇ ਕਿਸਾਨਾਂ ਦੇ ਨਾ, ਸਟਾਰਟ ਹੋ ਜਾਂਦੇ ਟਰੈਕਟਰ। ਇਹ ਕਿਹੜਾ ਦੂਜੇ ਨੇ ਵੀ ਉਹ ਗੱਡੀਆਂ ਵਾਲਾ ਕੰਮ ਹੁੰਦਾ, ਜੇ ਗੱਡੀਆਂ ਵਾਲਾ, ਗੱਡੀ ਵਾਲਾ ਵੀ ਉਹ ਤਾਂ ਆਪਾਂ ਨੇ ਖਿੱਚ ਕੇ ਲਿਆਉਂਦੇ ਨੇ। ਆਹ ਦੇਖ ਲਓ, ਲਓ ਮਿੱਤਰੋ, ਆਹ ਲਾਏ ਪਏ ਨੇ ਢੇਰ ਟਰੈਕਟਰਾਂ ਟਰਾਲੀਆਂ ਦੇ, ਲਿਆ ਕੇ ਉਰੇ ਵਾਹਣਾਂ ਦੇ ਵਿੱਚ ਲਾਤੇ ਤੇ ਇੱਥੋਂ ਪਛਾਣ ਪਛਾਣ ਜਿਹੜਾ ਤੁਸੀਂ ਲਿਜਾ ਸਕਦੇ ਹੋ ਆਪਦੇ ਹਨਾ। ਤੇ ਆਹ ਪਾਣੀ ਵਾਲੇ ਟੈਂਕੇ ਟੂੰਕੇ ਉਵੇਂ ਚੋਕਰ ਸਾਰਾ ਸਮਾਨ ਯਾਰ ਤਹਿਸ ਨਹਿਸ ਕਰਤਾ ਇਹਨਾਂ ਨੇ। ਰੋਡ ਤੋਂ ਇੱਕ ਪਾਸੇ ਲਾਹ ਕੇ ਥੱਲੜਲੀ ਸਾਈਡ ਤੇ ਕਰਤਾ। ਲਓ ਜੀ, ਇਹਨਾਂ ਨੇ ਮੂੰਹ ਬੰਨ੍ਹੇ ਹੋਏ ਨੇਗੇ ਮੁਲਾਜ਼ਮਾਂ ਦੇ। ਆਹ ਦੇਖ ਲਓ ਟਰਾਲੀਆਂ ਕਿਹੜੇ ਲੋਟ ਲਈ ਆਉਂਦੇ ਨੇ, ਲਿਆ ਲਿਆ ਇੱਕ ਪਾਸੇ ਸਾਈਡ ਤੇ ਖਿੱਚ ਖਿੱਚ ਸਿੱਟੀ ਆਉਂਦੇ ਨੇ। ਉਵੇਂ ਤੰਬੂ ਸੁੱਕਰਾ ਦੇਖ ਲਓ, ਪਾੜੇ ਹੋਣਗੇ ਨਾ, ਰੱਸੀਆਂ ਰੁੱਸੀਆਂ ਸਾਰਾ ਕੁਛ। ਜਾਂਦੇ ਤਾਂ ਗੁੱਲਾ ਹੀ ਕੱਢਦੇ ਨੇ। ਇਹਨਾਂ ਨੇ ਕਿਹੜਾ ਕਿਰਕ ਮੰਨਣੀ, ਇਹਨਾਂ ਨੇ ਕਿਹੜਾ ਕੋਈ ਬਈ ਮਤਲਬ ਕਿ ਟਰੈਕਟਰ ਖਰੀਦਣਾ ਜਾਂ ਵੇਚਣਾ ਹੈ ਨਾ, ਉਹਦਾ ਉਹਨੂੰ ਪਤਾ ਲੱਗਦਾ ਕਿਸਾਨ ਨੂੰ ਜਿਹੜੇ ਨੇ ਟਰੈਕਟਰ ਲੈਤਾ, ਉਹ ਧੀਆਂ ਪੁੱਤਾਂ ਵਾਂਗੂ ਪਾਲਿਆ ਹੁੰਦਾ। ਜਿਵੇਂ ਹੁਣ ਆਹ ਪੁਰਾਣੇ ਆਈਸ਼ਰ ਖੜੇ ਨੇ ਤੇ ਆਹ ਦੇਖੋ ਟਰਾਲੀਆਂ ਕਿਵੇਂ ਕੱਢ, ਉਵੇਂ ਹੀ ਕੱਢ ਕੱਢ ਯਾਰ ਸਿੱਟੀਆਂ ਪਈਆਂ ਨੇਗੀਆਂ, ਕੋਈ ਬਿਰਲੀਆਂ ਬਾਂਝੀਆਂ। ਦੇਖੋ ਆਹ ਦੇ, ਆਹ ਉਵੇਂ ਬਿਨਾਂ ਟਾਇਰਾਂ ਤੋਂ ਘਸੀਟੀ ਹੋਈ ਟਰਾਲੀ। ਇੱਕ ਆਹ ਦੇਖੋ, ਇਹ ਜਿਹੜਾ ਪੱਠੀਆਂ ਪੁੱਠੀਆਂ ਪਈਆਂ ਨੇ, ਚੱਲ ਬਚਾ ਗਾ ਇਹਨਾਂ ਦਾ।
ਆਹ ਦੇਖੋ ਇੱਧਰਲੀ ਸਾਈਡ ਤੇ ਵੀ ਟਰਾਲੀਆਂ ਨੇ ਜਿਹੜੀਆਂ ਪਲਟਾਈਆਂ ਪਈਆਂ ਨੇਗੀਆਂ। ਆਹ ਦੇਖੋ, ਸਿੱਧੀਆਂ ਧੱਕਾ ਦਿੱਤਾ ਪਿਆ ਹੈਗਾ ਟਰੈਕਟਰ ਟਰਾਲੀਆਂ ਨੂੰ। ਲੈ ਇਹੋ ਜਿਹੇ ਖੱਡਿਆਂ ਵਿੱਚ ਦੀਆਂ ਸਿੱਟੀਆਂ ਪਈਆਂ ਨੇ। ਆਹ ਦੇਖੋ, ਪਲਟਾਤੀ ਲੈ ਵੀ। ਆਹ ਦੇਖ ਲਓ, ਇਹ 'ਚੋਂ ਕੀ ਬਚਿਆ ਹੋਊ ਯਾਰ, ਹਨਾ? ਆਹ ਦੇਖ ਲਾ ਟਰੈਕਟਰਾਂ ਦੇ, ਤੁਹਾਨੂੰ ਤੜਕੇ ਵੀ ਦਿਖਾਏ ਸੀ। ਆ ਇੱਧਰਲੀ ਸਾਈਡ ਵਾਲੇ ਜਿੰਨੇ ਟਰੈਕਟਰ ਆ ਸਾਰੇ ਇੱਥੇ ਲਾ ਲਾ ਟਰਾਲੀਆਂ ਸਿੱਟੀਆਂ ਪਈਆਂ ਨੇਗੀਆਂ।